ਤਾਂ ਗਾਇਕ ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਅੱਜ ਹੋ ਰਹੀ ਹੈ, ਤਾਂ ਇਸ ਮੌਕੇ ਸਰਦਾਰ ਸੋਹੀ ਸਾਹਿਬ ਪਹੁੰਚੇ ਆ। ਸੋਹੀ ਸਾਹਿਬ, ਇੱਕ ਬੜੀ ਦੁਖਦਾਈ ਘਟਨਾ ਸੀ ਜੀ, ਕਿਉਂਕਿ ਬਾਈ ਦੀ ਗੱਲ ਕਰਾਂ ਤਾਂ ਉਹ ਚਿਹਰਾ, ਉਹ ਗਾਇਕ ਜਿਹਨੂੰ ਹਰ ਕੋਈ ਪਿਆਰ ਕਰਦਾ ਸੀ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕੋਈ ਬਾਈ ਦਾ ਫੈਨ ਸੀ।
ਹਾਂਜੀ ਹਾਂਜੀ ਹਾਂਜੀ। ਮੈਂ ਫਿਲਮ ਕੀਤੀ ਸੀ ਰਾਜਵੀਰ ਨਾਲ, ਬਸ ਇੱਕੋ ਹੀ ਫਿਲਮ ਕੀਤੀ ਸੀ, ਮਿੰਦੋ ਤਹਿਸੀਲਦਾਰਨੀ।
ਜੀ।
ਉਹ ਇਹੋ ਜਿਹਾ ਬੰਦਾ ਹੋਣਾ ਬਹੁਤ ਔਖਾ, ਬਹੁਤ ਬਹੁਤ ਪਿਆਰਾ ਬੰਦਾ, ਬਹੁਤ
ਕੋਈ ਯਾਦ ਹੋਵੇ ਜੀ? ਜਿਵੇਂ ਕੋਈ ਯਾਦ ਹੋਵੇ, ਕੋਈ ਕਿੱਸਾ ਜਿਹੜਾ ਤੁਸੀਂ ਸਾਂਝਾ ਕਰ ਸਕਦੇ ਹੋ, ਕੋਈ ਯਾਦ ਹੋਵੇ ਜੀ ਬਾਈ ਨਾਲ, ਜੋ ਤੁਹਾਨੂੰ ਲੱਗਦਾ ਕਿ ਇਹ ਬਾਕੀ ਕਲਾਕਾਰਾਂ ਨਾਲੋਂ ਰਾਜਵੀਰ ਨੂੰ ਵੱਖ ਬਣਾਉਂਦੀ ਸੀ?
ਵੱਖ, ਕਦੇ ਕਿਸੇ ਨੂੰ ਉੱਚਾ ਨਹੀਂ ਬੋਲਣਾ, ਨਿਮ ਕੇ ਰਹਿੰਦਾ, ਕਦੇ ਕਿਸੇ ਦੇ ਖਿਲਾਫ ਨਹੀਂ ਬੋਲਣਾ, ਕੋਈ ਚੁਗਲੀ, ਨਿੰਦਿਆ, ਕੁਛ ਨਹੀਂ। ਜਿਹਨੂੰ ਕਹਿੰਦੇ ਆ ਨਾ ਵੀ ਦੇਵਤਾ ਆਦਮੀ।